ਰਾਗ ਭੈਰੋ ਮਹਿਲਾ ਤੀਜਾ ਚੌਪਦੇ ਘਰ ਪਹਿਲਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਜਾਤ ਕਾ ਗਰਬ ਨਾ ਕਰਿਓ ਕੋਈ, ਬ੍ਰਹਮ ਬਿੰਦੇ ਸੋ ਬ੍ਰਾਹਮਣ ਹੋਈ। ਜਾਤ ਕਾ ਗਰਬ ਨਾ ਕਰ ਮੂਰਖ ਗਵਾਰਾ, ਇਸ ਗਰਬ ਤੇ ਚਲੈ ਬਹੁਤ ਵਿਕਾਰਾ। ਰਹਾਉ। ਚਾਰੇ ਵਰਨ ਆਖੈ ਸਭ ਕੋਈ, ਬ੍ਰਹਮ ਬਿੰਦ ਤੇ ਸਭ ਓਪਤ ਹੋਈ। ਮਾਟੀ ਏਕ ਸਗਲ ਸੰਸਾਰਾ, ਬਹੁ ਬਿਧ ਭਾਂਡੇ ਘੜੈ ਕੁਮ੍ਹਾਰਾ। ਪੰਚ ਤਤ ਮਿਲ ਦੇਹੀ ਕਾ ਆਕਾਰਾ, ਘਟ ਵਧ ਕੋ ਕਰੈ ਵਿਚਾਰਾ। ਕਹਿਤ ਨਾਨਕ ਇਹ ਜੀਉ ਕਰਮ ਬੰਧ ਹੋਈ, ਬਿਨ ਸਤਿਗੁਰ ਭੇਟੇ ਮੁਕਤ ਨ ਹੋਈ। ਭੈਰੋ ਮਹਿਲਾ ਤੀਜਾ। ਜੋਗੀ ਗ੍ਰਿਹੀ ਪੰਡਿਤ ਭੇਖ ਧਾਰੀ, ਏ ਸੂਤੇ ਆਪਣੇ ਅਹੰਕਾਰੀ। ਮਾਇਆ ਮਦ ਮਾਤਾ ਰਹਿਆ ਸੋਏ, ਜਾਗਤ ਰਹੈ ਨ ਮੂਸੈ ਕੋਏ। ਰਹਾਉ। ਸੋ ਜਾਗੈ ਜਿਸ ਸਤਿਗੁਰ ਮਿਲੈ, ਪੰਚ ਦੂਤ ਉਹ ਵਸਗਤ ਕਰੈ। ਸੋ ਜਾਗੈ ਜੋ ਤਤ ਵਿਚਾਰੈ, ਆਪ ਮਰੈ ਅਵਰਾ ਨ ਮਾਰੈ। ਸੋ ਜਾਗੈ ਜੋ ਏਕੋ ਜਾਣੈ, ਪਰਕਿਰਤ ਛੋਡੈ ਤਤ ਪਛਾਣੈ। ਚਹੁ ਵਰਨਾ ਵਿੱਚ ਜਾਗੈ ਕੋਏ, ਜੰਮੈ ਕਾਲੈ ਤੇ ਛੂਟੈ ਸੋਏ। ਕਹਿਤ ਨਾਨਕ ਜਨ ਜਾਗੈ ਸੋਏ, ਗਿਆਨ ਅੰਜਨ ਜਾ ਕੀ ਨੇਤਰੀ ਹੋਏ। ਭੈਰੋ ਮਹਿਲਾ ਤੀਜਾ। ਜਾ ਕੋ ਰਾਖੈ ਆਪਣੀ ਸ਼ਰਣਾਈ, ਸਾਚੇ ਲਾਗੈ ਸਾਚਾ ਫਲ ਪਾਈ। ਰੇ ਜਨ ਕੈਸਿਉ ਕਰੋ ਪੁਕਾਰਾ, ਹੁਕਮੇ ਹੋਆ ਹੁਕਮੇ ਵਰਤਾਰਾ। ਰਹਾਉ। ਇਹ ਆਕਾਰ ਤੇਰਾ ਹੈ ਧਾਰਾ, ਖਿਨ ਮੈਂ ਬਿਨਸੈ ਕਰਤ ਨ ਲਾਗੈ ਬਾਰਾ। ਕਰ ਪ੍ਰਸਾਦ ਇਕ ਖੇਲ ਦਿਖਾਇਆ, ਗੁਰ ਕਿਰਪਾ ਤੇ ਪਰਮ ਪਦ ਪਾਇਆ। ਕਹਿਤ ਨਾਨਕ ਮਾਰ ਜੀਵਾਲੇ ਸੋਏ, ਐਸਾ ਬੂਝੋ ਭਰਮ ਨ ਭੂਲੋ ਕੋਏ। ਭੈਰੋ ਮਹਿਲਾ ਤੀਜਾ।
ਮੈਂ ਕਾਮਣ ਮੇਰਾ ਕੰਤ ਕਰਤਾਰ, ਜਿਹਾ ਕਰਾਏ ਤੇਹਾ ਕਰੀ ਸ਼ਿੰਗਾਰ। ਜਾਂ ਤਿਸ ਭਾਵੈ ਤਾਂ ਕਰੇ ਭੋਗ, ਤਨ ਮਨ ਸਾਚੇ ਸਾਹਿਬ ਜੋਗ। ਰਹਾਉ। ਉਸਤਤ ਨਿੰਦਾ ਕਰੇ ਕਿਆ ਕੋਈ, ਜਾਂ ਆਪੇ ਵਰਤੈ ਏਕੋ ਸੋਈ। ਗੁਰ ਪ੍ਰਸਾਦੀ ਪਿਰਮ ਕਸਾਈ, ਮਿਲੌਂਗੀ ਦਇਆਲ ਪੰਚ ਸ਼ਬਦ ਵਜਾਈ। ਭਨਤ ਨਾਨਕ ਕਰੇ ਕਿਆ ਕੋਏ, ਜਿਸਨੂੰ ਆਪ ਮਿਲਾਵੈ ਸੋਏ। ਪੈਰੋ ਮਹਿਲਾ ਤੀਜਾ। ਸੋ ਮੁਨ ਜੇ ਮਨ ਕੀ ਦੁਬਿਧਾ ਮਾਰੇ, ਦੁਬਿਧਾ ਮਾਰ ਬ੍ਰਹਮ ਵਿਚਾਰੇ। ਇਸ ਮਨ ਕੋ ਕੋਈ ਖੋਜੋ ਭਾਈ, ਮਨ ਖੋਜਤ ਨਾਮ ਨੌ ਨਿਧ ਪਾਈ। ਰਹਾਉ। ਮੂਲ ਮੋਹ ਕਰ ਕਰਤੈ ਜਗਤ ਉਪਾਇਆ, ਮਮਤਾ ਲਾਏ ਭਰਮ ਭੁਲਾਇਆ। ਇਸ ਮਨ ਤੇ ਸਭ ਪਿੰਡ ਪੁਰਾਣਾ, ਮਨ ਕੈ ਵਿਚਾਰ ਹੁਕਮ ਬੁੱਝ ਸਮਾਣਾ। ਕਰਮ ਹੋਵੈ ਗੁਰ ਕਿਰਪਾ ਕਰੈ, ਇਹ ਮਨ ਜਾਗੈ ਇਸ ਮਨ ਕੀ ਦੁਬਿਧਾ ਮਰੈ। ਮਨ ਕਾ ਸੁਭਾਉ ਸਦਾ ਬੈਰਾਗੀ, ਸਭ ਮੈਂ ਵਸੈ ਅਤੀਤ ਅਨੁਰਾਗੀ। ਕਹਿਤ ਨਾਨਕ ਜੋ ਜਾਣੈ ਭੇਉ, ਆਦਿ ਪੁਰਖ ਨਿਰੰਜਨ ਦੇਉ। ਪੈਰੋ ਮਹਿਲਾ ਤੀਜਾ। RAM ਨਾਮ ਜਗਤ ਨਿਸਤਾਰਾ, ਭਵਜਲ ਪਾਰ ਉਤਾਰਨ ਹਾਰਾ। ਗੁਰ ਪ੍ਰਸਾਦੀ ਹਰ ਨਾਮ ਸਮਾਲ, ਸਦ ਹੀ ਨਿਭੈ ਤੇਰੈ ਨਾਲ। ਰਹਾਉ। ਨਾਮ ਨਾ ਚੇਤੈ ਮਨਮੁਖ ਗਾਵਾਰਾ, ਬਿਨ ਨਾਵੈ ਕੈਸੇ ਪਾਵੈ ਪਾਰਾ। ਆਪੇ ਦਾਤ ਕਰੇ ਦਾਤਾਰ, ਦੇਵਣ ਹਾਰੇ ਕੋ ਜੈਕਾਰ। ਨਦਰ ਕਰੇ ਸਤਿਗੁਰੂ ਮਿਲਾਏ, ਨਾਨਕ ਹਿਰਦੈ ਨਾਮ ਵਸਾਏ। ਪੈਰੋ ਮਹਿਲਾ ਤੀਜਾ। ਨਾਮੇ ਉਧਰੇ ਸਭ ਜਿਤਨੇ ਲੋਅ, ਗੁਰਮੁਖ ਜਿਨਾ ਪ੍ਰਾਪਤ ਹੋਏ। ਹਰ ਜੀਉ ਆਪਣੀ ਕਿਰਪਾ ਕਰੇ, ਗੁਰਮੁਖ ਨਾਮ ਵਡਿਆਈ ਦੇ।
ਰਹਾਉ। RAM ਨਾਮ ਜਿਨ ਪ੍ਰੀਤ ਪਿਆਰ, ਆਪ ਉਧਰੇ ਸਭ ਕੁਲ ਉਧਾਰਣਹਾਰ। ਬਿਨ ਨਾਵੈ ਮਨਮੁਖ ਜਮਪੁਰ ਜਾਹਿ, ਔਖੇ ਹੋਵੈ ਚੋਟਾਂ ਖਾਹਿ। ਆਪੇ ਕਰਤਾ ਦੇਵੈ ਸੋਏ, ਨਾਨਕ ਨਾਮ ਪ੍ਰਾਪਤ ਹੋਏ। ਪੈਰੋ ਮਹਿਲਾ ਤੀਜਾ। ਗੋਵਿੰਦ ਪ੍ਰੀਤ ਸਨਕਾਦਿਕ ਉਧਾਰੇ, RAM ਨਾਮ ਸ਼ਬਦ ਵਿਚਾਰੇ। ਹਰ ਜੀਉ ਆਪਣੀ ਕਿਰਪਾ ਧਾਰ, ਗੁਰਮੁਖ ਨਾਮੇ ਲੱਗੈ ਪਿਆਰ। ਰਹਾਉ। ਅੰਤਰ ਪ੍ਰੀਤ ਭਗਤ ਸਾਚੀ ਹੋਏ, ਪੂਰੈ ਗੁਰ ਮੇਲਾਵਾ ਹੋਏ। ਨਿਜ ਘਰ ਵਸੈ ਸਹਿਜ ਸੁਭਾਏ, ਗੁਰਮੁਖ ਨਾਮ ਵਸੈ ਮਨ ਆਏ। ਆਪੇ ਵੇਖੈ ਵੇਖਣਹਾਰ, ਨਾਨਕ ਨਾਮ ਰਖੋ ਉਰ ਧਾਰ। ਪੈਰੋ ਮਹਿਲਾ ਤੀਜਾ। ਕਲ ਜੁਗ ਮੈਂ RAM ਨਾਮ ਉਰ ਧਾਰ, ਬਿਨ ਨਾਵੈ ਮਾਥੈ ਪਾਵੈ ਛਾਰ। RAM ਨਾਮ ਦੁਲਭ ਹੈ ਭਾਈ, ਗੁਰ ਪ੍ਰਸਾਦ ਵਸੈ ਮਨ ਆਈ। ਰਹਾਉ। RAM ਨਾਮ ਜਨ ਭਾਲੈ ਸੋਏ, ਪੂਰੇ ਗੁਰ ਤੇ ਪ੍ਰਾਪਤ ਹੋਏ। ਹਰ ਕਾ ਭਾਣਾ ਮੰਨੈ ਸੇ ਜਨ ਪਰਵਾਣ, ਗੁਰ ਕੈ ਸ਼ਬਦ ਨਾਮ ਨੀਸ਼ਾਨ। ਸੋ ਸੇਵੋ ਜੋ ਕਲ ਰਹਿਆ ਧਾਰ, ਨਾਨਕ ਗੁਰਮੁਖ ਨਾਮ ਪਿਆਰ। ਪੈਰੋ ਮਹਿਲਾ ਤੀਜਾ। ਕਲ ਜੁਗ ਮੈਂ ਬਹੁ ਕਰਮ ਕਮਾਹਿ, ਨਾ ਰੁੱਤ ਨਾ ਕਰਮ ਥਾਇ ਪਾਹਿ। ਕਲ ਜੁਗ ਮੈਂ RAM ਨਾਮ ਹੈ ਸਾਰ, ਗੁਰਮੁਖ ਸਾਚਾ ਲੱਗੈ ਪਿਆਰ। ਰਹਾਉ। ਤਨ ਮਨ ਖੋਜ ਘਰੈ ਮੈਂ ਪਾਇਆ, ਗੁਰਮੁਖ RAM ਨਾਮ ਚਿਤ ਲਾਇਆ। ਗਿਆਨ ਅੰਜਨ ਸਤਿਗੁਰ ਤੇ ਹੋਏ, RAM ਨਾਮ ਰਵ ਰਹਿਆ ਤੇ ਲੋਏ। ਕਲ ਜੁਗ ਮੈਂ ਹਰ ਜੀਉ ਏਕ, ਹੋਰ ਰੁੱਤ ਨਾ ਕਾਈ। ਨਾਨਕ ਗੁਰਮੁਖ ਹਿਰਦੈ RAM ਨਾਮ ਲੇਹ ਜਮਾਈ। ਪੈਰੋ ਮਹਿਲਾ ਤੀਜਾ। ਘਰ ਦੂਜਾ। ਏਕ ਓੰਕਾਰ ਸਤਿਗੁਰ ਪ੍ਰਸਾਦ। ਦੁਬਿਧਾ ਮਨਮੁਖ ਰੋਗ ਵਿਆਪੇ, ਤ੍ਰਿਸ਼ਨਾ ਜਲੈ ਅਧਿਕਾਈ। ਮਰ ਮਰ ਜੰਮੈ ਠੌਰ ਨ ਪਾਵੈ, ਬਿਰਥਾ ਜਨਮ ਗਵਾਈ।
ਮੇਰੇ ਪ੍ਰੀਤਮ ਕਰ ਕਿਰਪਾ ਦੇਹੁ ਬੁਝਾਈ। ਹਉਮੈ ਰੋਗੀ ਜਗਤ ਉਪਾਇਆ, ਬਿਨ ਸ਼ਬਦੈ ਰੋਗ ਨਾ ਜਾਈ। ਰਹਾਉ। ਸਿੰਮ੍ਰਿਤ ਸ਼ਾਸਤਰ ਪੜੈ ਮੁਨਿ ਕੇਤੇ, ਬਿਨ ਸ਼ਬਦੈ ਸੁਰਤ ਨਾ ਪਾਈ। ਤ੍ਰੈ ਗੁਣ ਸਭੇ ਰੋਗ ਵਿਆਪੇ, ਮਮਤਾ ਸੁਰਤ ਗਵਾਈ। ਇਕ ਆਪੇ ਕਾਢ ਲੈ ਪ੍ਰਭ ਆਪੇ, ਗੁਰ ਸੇਵਾ ਪ੍ਰਭ ਲਾਏ। ਹਰਿ ਕਾ ਨਾਮ ਨਿਧਾਨੋ ਪਾਇਆ, ਸੁਖ ਵਸਿਆ ਮਨ ਆਏ। ਚੌਥੀ ਪਦਵੀ ਗੁਰਮੁਖ ਵਰਤੈ, ਤਿਨ ਨਿਜ ਘਰ ਵਾਸਾ ਪਾਇਆ। ਪੂਰੈ ਸਤਿਗੁਰ ਕਿਰਪਾ ਕੀਨੀ, ਵਿੱਚੋਂ ਆਪ ਗਵਾਇਆ। ਏਕਸ ਕੀ ਸਿਰ ਕਾਰ ਏਕ, ਜਿਨ ਬ੍ਰਹਮਾ ਬਿਸ਼ਨ ਰੁਦਰ ਉਪਾਇਆ। ਨਾਨਕ ਨਿਹਚਲ ਸਾਚਾ ਏਕੋ, ਨਾ ਉਹ ਮਰੈ ਨਾ ਜਾਇਆ। ਭੈਰੋ ਮਹਲਾ ਤੀਜਾ। ਮਨਮੁਖ ਦੁਬਿਧਾ ਸਦਾ ਹੈ ਰੋਗੀ, ਰੋਗੀ ਸਗਲ ਸੰਸਾਰਾ। ਗੁਰਮੁਖ ਬੂਝੈ ਰੋਗ ਗਵਾਵੈ, ਗੁਰ ਸ਼ਬਦੀ ਵਿਚਾਰਾ। ਹਰਿ ਜੀਉ ਸਤ ਸੰਗਤ ਮੇਲਾਏ, ਨਾਨਕ ਤਿਸਨੋ ਦੇ ਵਡਿਆਈ, ਜੋ RAM ਨਾਮ ਚਿਤ ਲਾਏ। ਰਹਾਉ। ਮਮਤਾ ਕਾਲ ਸਭ ਰੋਗ ਵਿਆਪੇ, ਤਿਨ ਜਮ ਕੀ ਹੈ ਸਿਰਕਾਰਾ। ਗੁਰਮੁਖ ਪ੍ਰਾਣੀ ਜਮ ਨੇੜ ਨ ਆਵੈ, ਜਿਨ ਹਰਿ ਰਾਖਿਆ ਉਰ ਧਾਰਾ। ਜਿਨ ਹਰਿ ਕਾ ਨਾਮ ਨਾ ਗੁਰਮੁਖ ਜਾਤਾ, ਸੇ ਜਗ ਮੈਂ ਕਾਹੇ ਆਇਆ। ਗੁਰ ਕੀ ਸੇਵਾ ਕਦੇ ਨ ਕੀਨੀ, ਬਿਰਥਾ ਜਨਮ ਗਵਾਇਆ। ਨਾਨਕ ਸੇ ਪੂਰੇ ਵਡਭਾਗੀ, ਸਤਿਗੁਰ ਸੇਵਾ ਲਾਏ। ਜੋ ਇੱਛੈ ਸੋਈ ਫਲ ਪਾਵੈ, ਗੁਰ ਬਾਣੀ ਸੁਖ ਪਾਏ। ਭੈਰੋ ਮਹਲਾ ਤੀਜਾ। ਦੁਖ ਵਿੱਚ ਜੰਮੈ ਦੁਖ ਮਰੈ, ਦੁਖ ਵਿੱਚ ਕਾਰ ਕਮਾਏ। ਗਰਭ ਜੋਨੀ ਵਿੱਚ ਕਦੇ ਨ ਨਿਕਲੈ, ਬਿਸ਼ਟਾ ਮਾਹਿ ਸਮਾਏ। ਧ੍ਰਿਗ ਧ੍ਰਿਗ ਮਨਮੁਖ ਜਨਮ ਗਵਾਇਆ, ਪੂਰੇ ਗੁਰ ਕੀ ਸੇਵ ਨਾ ਕੀਨੀ, ਹਰਿ ਕਾ ਨਾਮ ਨਾ ਪਾਇਆ। ਰਹਾਉ। ਗੁਰ ਕਾ ਸ਼ਬਦ ਸਭ ਰੋਗ ਗਵਾਏ, ਜਿਸਨੋ ਹਰਿ ਜੀਉ ਲਾਏ। ਨਾਮੇ ਨਾਮ ਮਿਲੈ ਵਡਿਆਈ, ਜਿਸਨੋ ਮਨ ਵਸਾਏ।
ਸਤਿਗੁਰ ਭੇਟੈ ਤਾਂ ਫਲ ਪਾਏ, ਸਚ ਕਰਣੀ ਸੁਖ ਸਾਰ। ਸੇ ਜਨ ਨਿਰਮਲ ਜੋ ਹਰ ਲਾਗੇ, ਹਰ ਨਾਮੇ ਧਰੈ ਪਿਆਰ। ਤਿਨ ਕੀ ਰੇਣ ਮਿਲੈ ਤਾਂ ਮਸਤਕ ਲਾਈ, ਜਿਨ ਸਤਿਗੁਰ ਪੂਰਾ ਧਿਆਇਆ। ਨਾਨਕ ਤਿਨ ਕੀ ਰੇਣ ਪੂਰੈ ਭਾਗ ਪਾਈਐ, ਜਿਨੀ RAM ਨਾਮ ਚਿਤ ਲਾਇਆ। ਪੈਰੋ ਮਹਿਲਾ ਤੀਜਾ। ਸ਼ਬਦ ਵਿਚਾਰੇ ਸੋ ਜਨ ਸਾਚਾ, ਜਿਨ ਕੈ ਹਿਰਦੈ ਸਾਚਾ ਸੋਈ। ਸਾਚੀ ਭਗਤ ਕਰੈ ਦਿਨ ਰਾਤੀ, ਤਾਂ ਤਨ ਦੂਖ ਨ ਹੋਈ। ਭਗਤ ਭਗਤ ਕਹੈ ਸਭ ਕੋਈ, ਬਿਨ ਸਤਿਗੁਰ ਸੇਵੇ ਭਗਤ ਨਾ ਪਾਈਐ, ਪੂਰੈ ਭਾਗ ਮਿਲੈ ਪ੍ਰਭ ਸੋਈ। ਰਹਾਉ। ਮਨਮੁਖ ਮੂਲ ਗਵਾਵੈ ਲਾਭ ਮੰਗੈ, ਲਾਹਾ ਲਾਭ ਕਿਦੂ ਹੋਈ। ਜਮ ਕਾਲ ਸਦਾ ਹੈ ਸਿਰ ਊਪਰ, ਦੂਜੈ ਭਾਏ ਪਤ ਖੋਈ। ਬਾਹਲੇ ਭੇਖ ਭਵੈ ਦਿਨ ਰਾਤੀ, ਹਉਮੈ ਰੋਗ ਨਾ ਜਾਈ। ਪੜ ਪੜ ਲੂਝੈ ਬਾਦ ਵਖਾਣੈ, ਮਿਲ ਮਾਇਆ ਸੁਰਤ ਗਵਾਈ। ਸਤਿਗੁਰ ਸੇਵੈ ਪਰਮਗਤ ਪਾਵੈ, ਨਾਮ ਮਿਲੈ ਵਡਿਆਈ। ਨਾਨਕ ਨਾਮ ਜਿਨਾ ਮਨ ਵਸਿਆ, ਦਰ ਸਾਚੈ ਪਤ ਪਾਈ। ਪੈਰੋ ਮਹਿਲਾ ਤੀਜਾ। ਮਨਮੁਖ ਆਸਾ ਨਹੀਂ ਉਤਰੈ, ਦੂਜੈ ਭਾਏ ਖੁਆਏ। ਉਦਰ ਨੈ ਸਾਣ ਨਾ ਭਰੀਐ ਕਬਹੂ, ਤ੍ਰਿਸ਼ਨਾ ਅਗਨ ਪਚਾਏ। ਸਦਾ ਆਨੰਦ RAM ਰਸ ਰਾਤੇ, ਹਿਰਦੈ ਨਾਮ ਦੁਬਿਧਾ ਮਨ ਭਾਗੀ, ਹਰ ਹਰ ਅੰਮ੍ਰਿਤ ਪੀ ਤ੍ਰਿਪਤਾਤੇ। ਰਹਾਉ। ਆਪੇ ਪਾਰ ਬ੍ਰਹਮ ਸ੍ਰਿਸ਼ਟ ਜਿਨ ਸਾਜੀ, ਸਿਰ ਸਿਰ ਧੰਧੈ ਲਾਏ। ਮਾਇਆ ਮੋਹ ਕੀਆ ਜਿਨ ਆਪੇ, ਆਪੇ ਦੂਜੈ ਲਾਏ। ਤਿਸਨੋ ਕਿਹ ਕਹੀਐ ਜੇ ਦੂਜਾ ਹੋਵੈ, ਸਭ ਤੁਧੈ ਮਾਹਿ ਸਮਾਏ। ਗੁਰਮੁਖ ਗਿਆਨ ਤਤ ਵਿਚਾਰਾ, ਜੋਤੀ ਜੋਤ ਮਿਲਾਏ। ਸੋ ਪ੍ਰਭ ਸਾਚਾ ਸਦ ਹੀ ਸਾਚਾ, ਸਾਚਾ ਸਭ ਆਕਾਰਾ।
ਨਾਨਕ ਸਤਿਗੁਰ ਸੋਝੀ ਪਾਈ, ਸਚ ਨਾਮ ਨਿਸਤਾਰਾ। ਪੈਰੋ ਮਹਿਲਾ ਤੀਜਾ। ਕਲ ਮੈਂ ਪ੍ਰੇਤ ਜਿਨੀ RAM ਨਾ ਪਛਾਤਾ, ਸਤਜੁਗ ਪਰਮਹੰਸ ਵਿਚਾਰੀ। ਦੁਆਪਰ ਤ੍ਰੇਤੈ ਮਾਨਸ ਵਰਤੈ, ਵਿਰਲੇ ਹਉਮੈ ਮਾਰੀ। ਕਲ ਮੈਂ RAM ਨਾਮ ਵਡਿਆਈ। ਜੁਗ ਜੁਗ ਗੁਰਮੁਖ ਏਕੋ ਜਾਤਾ, ਵਿਣ ਨਾਮੈ ਮੁਕਤ ਨਾ ਪਾਈ। ਰਹਾਉ। ਹਿਰਦੈ ਨਾਮ ਲਖੈ ਜਨ ਸਾਚਾ, ਗੁਰਮੁਖ ਮਨ ਵਸਾਈ। ਆਪ ਤਰੇ ਸਗਲੇ ਕੁਲ ਤਾਰੇ, ਜਿਨੀ RAM ਨਾਮ ਲਿਵ ਲਾਈ। ਮੇਰਾ ਪ੍ਰਭ ਹੈ ਗੁਣ ਕਾ ਦਾਤਾ, ਅਵਗਣ ਸ਼ਬਦ ਜਲਾਏ। ਜਿਨ ਮਨ ਵਸਿਆ ਸੇ ਜਨ ਸੋਹੇ, ਹਿਰਦੈ ਨਾਮ ਵਸਾਏ। ਘਰ ਦਰ ਮਹਿਲ ਸਤਿਗੁਰੂ ਦਿਖਾਇਆ, ਰੰਗ ਸਿਉ ਰਲੀਆਂ ਮਾਣੈ। ਜੋ ਕਿਛ ਕਹੈ ਸੋ ਭਲਾ ਕਰ ਮਾਨੈ, ਨਾਨਕ ਨਾਮ ਵਖਾਣੈ।